ਕਿਉਂਕਿ ਆਪਣੇ ਹੈ ਨਹੀਂ ਆਹ ਸਿਰਫ ਪੰਜਾਬ 'ਚ ਆਪਣੇ ਕੋਲ ਹੀ ਹੈ।
ਉਹਦਾ ਪ੍ਰਾਈਸ ਓਕੇ।
ਮੂੰਗਫਲੀ ਦਾ ਨੀਰਾ ਪਾਇਆ ਹੈ ਜੀ ਤੇ ਆਪਣਾ ਘਾਹ।
ਓਕੇ ਓਕੇ, ਜਿੱਦਾਂ ਉਹਨਾਂ ਨੂੰ ਕਹਿੰਦੇ ਤੂੜੀ ਵਗੈਰਾ ਸਾਣ ਕੇ ਪਾਉਂਦੇ ਆ, ਇਹਨਾਂ ਨੂੰ ਕਿੱਦਾਂ?
ਨਹੀਂ, ਇਹਨਾਂ ਨੂੰ ਨਹੀਂ ਪਾਉਂਦੇ, ਇਹਨਾਂ ਨੂੰ ਆਪਾਂ ਆਹ ਮੂੰਗਫਲੀ ਦਾ ਨੀਰਾ ਪਾਉਂਦੇ।
ਅੱਛਾ, ਤੂੜੀ ਨਹੀਂ ਪਾਉਂਦੇ ਇਹਨਾਂ ਨੂੰ।
ਹਾਂ, ਤੂੜੀ।
ਇਹ ਜ਼ਿਆਦਾ ਕੀ ਦੇਖਿਆ ਜਾਂਦਾ ਵਧੀਆ ਕੁਆਲਿਟੀ ਦੇ ਵਿੱਚ?
ਕੁਆਲਿਟੀ ਹਾਈਟ ਜਿੰਨੀ ਘੱਟ ਰਹੂਗੀ ਉਨੀ ਬੈਟਰ ਹੈ, ਜਿੰਨੀ ਉਨਾ ਵਧੀਆ।
ਅੱਛਾ, ਜਿੰਨੀ ਘੱਟ ਹਾਈਟ ਆ ਓਨਾ ਰੇਟ ਜ਼ਿਆਦਾ।
ਤੇ ਥੋੜਾ ਜਿਹਾ ਕਲਰ ਨਾਲ ਵੀ ਡਿਫਰੈਂਸੀਏਸ਼ਨ ਹੋ ਜਾਂਦੀ ਹੈ ਪ੍ਰਾਈਸ ਦੀ।
ਠੀਕ ਹੈ। ਹਾਂਜੀ, ਅੱਛਾ।
ਜਿਵੇਂ ਆਹ ਜਿਹੜਾ ਕਲਰ ਹੈ ਐਕਸਪੈਂਸਿਵ ਹੈ।
ਹੁਣ ਹਾਂਜੀ ਮਿੱਤਰੋ, ਸਵਾਗਤ ਹੈ ਆਪਣੇ ਚੈਨਲ RTV NEELOWAL ਦੇ ਉੱਤੇ ਤੁਹਾਡਾ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ, ਐਗਜੀਬਿਸ਼ਨ ਹੋ ਰਿਹਾ, Chandigarh pet exhibition, dog show ਹੋ ਰਿਹਾ ਇੱਥੇ। ਡੌਗ ਸ਼ੋਅ ਦੇ ਵਿੱਚ ਨਾ ਇੱਕ ਵੱਖਰੀ ਜਿਹੀ ਬਰੀਡ ਆਈ ਹੈ ਘੋੜਿਆਂ ਦੀ। ਘੋੜੇ ਨੇ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਂਦੇ ਆ, ਕਿੱਥੋਂ ਆਏ ਨੇ, ਤੁਹਾਡੇ ਨਾਲ ਕਰਦੇ ਆ ਸਾਂਝੀ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ।
ਬਸ ਵਧੀਆ, ਤੁਸੀਂ ਦੱਸੋ?
ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ?
ਆਪਾਂ ਹੀ ਆਪਣਾ ਬਾਕਰਪੁਰ ਪਿੰਡ ਹੈ, ਏਅਰਪੋਰਟ ਚੌਂਕ ਦੇ ਨਾਲ।
ਬਾਕਰ ਸ਼ੇਰਪੁਰ ਏਅਰਪੋਰਟ ਚੌਂਕ ਦੇ ਨਾਲ ਬਾਕਰਪੁਰ।
ਏਅਰਪੋਰਟ ਚੌਂਕ ਦੇ ਨਾਲ। ਹਾਂਜੀ, ਬਾਕਰਪੁਰ ਪਿੰਡ, ਉੱਥੇ ਹੀ ਫਾਰਮ ਹੈ ਆਪਣਾ ਤੇ ਸਾਰੇ ਰੱਖੇ ਹੋਏ।
ਠੀਕ ਆ ਜੀ, ਓਕੇ ਜੀ, ਸਵਾਗਤ ਹੈ ਆਪਣੇ ਚੈਨਲ ਤੇ ਤੁਹਾਡਾ।
ਉੱਥੇ ਹੀ ਫਾਰਮ ਦਾ ਉਦੇ ਸਟੇਟ ਫਾਰਮ।
ਫਾਰਮ ਦਾ ਕੀ ਨਾਮ ਹੈ? ਉਦੇ ਸਟੱਡ ਫਾਰਮ।
ਹਾਂਜੀ
ਇਹ ਆਪਾਂ ਜਾਣਕਾਰੀ ਲੈਣੀ ਹੈ ਤੁਹਾਡੇ ਤੋਂ ਇਸ ਬਰੀਡ ਬਾਰੇ, ਇਹਦੇ ਬਾਰੇ ਜਾਣਕਾਰੀ ਦਿਓ ਥੋੜਾ ਜਿਹਾ।
ਹਾਂਜੀ। ਆ shetland pony ਹੈ ਜੀ, ਤੇ ਆ ਪੇਅਰ ਇੰਗਲੈਂਡ ਤੋਂ ਇੰਪੋਰਟ ਹੈ।
ਓਕੇ
ਉਹ ਮੇਲ ਹੈ, ਆ ਫੀਮੇਲ ਹੈ।
ਓਕੇ, ਇਹਨਾਂ 'ਚ ਮਤਲਬ ਫਰਕ ਕੀ ਆ ਇਹਦੇ ਵਿੱਚ?
ਆ ਇਹਨਾਂ ਦੇ ਅੱਗੇ ਉਰੇ ਬੱਚੀ ਹੋਈ ਸੀ। ਫਰਕ ਹੈ ਵੀ ਦੂਜੀ ਬਰੀਡਸ ਨਾਲੋਂ ਬਸ ਇਹਨਾਂ ਦੀ ਹਾਈਟ ਛੋਟੀ ਰਹਿੰਦੀ ਹੈ।
ਕੱਲੀ?
ਹਾਂਜੀ, ਤੇ ਮੈਕਸ ਸਾਈਜ਼ ਆਹੀ ਹੈ ਇਹਨਾਂ ਦਾ, ਫੁੱਲੀ ਗਰੋਨ ਆ।
ਓਕੇ, ਉਹ ਪਹਿਲਾਂ ਇੰਗਲੈਂਡ ਦਾ ਉਹ ਜਿਹੜਾ ਬਲੈਕ ਆਹ ਵਾਲੇ?
ਆ ਦੋਨੋਂ, ਉਹ ਮੇਲ ਸੀਗਾ, ਆ ਫੀਮੇਲ ਹੈ।
ਅੱਛਾ, ਇਹ ਅੱਛਾ, ਇਹ ਮੇਲ ਆ, ਇਹ ਫੀਮੇਲ ਆ।
ਹਾਂਜੀ, ਆ ਦੋਨੋਂ ਇੰਗਲੈਂਡ ਤੋਂ ਇੰਪੋਰਟ ਹੈ।
ਉਹ ਵਾਲੀ?
ਉਹ ਇਹਨਾਂ ਦੇ ਅੱਗੇ ਬੱਚੀ ਹੋਈ ਹੈ।
ਅੱਛਾ, ਕਿੰਨੇ ਚਿਰ ਤੋਂ ਆਪਾਂ ਇਹ ਰੱਖੇ ਹੋਏ ਨੇ?
ਆ ਹੋ ਗਿਆ ਆਪਾਂ ਨੂੰ 2017 ਚ ਇੰਪੋਰਟ ਕਰਾਉਂਦੇ ਸੀਗੇ, ਤੇ ਆ ਹੋ ਗਏ ਅਰਾਊਂਡ 7 ਇਅਰਸ ਦੇ ਹੋ ਗਏ।
ਓਕੇ ਓਕੇ, ਇਹਨਾਂ ਦੀ ਬਰੀਡਿੰਗ ਹੋ ਰਹੀ ਹੈ?
ਬਰੀਡਿੰਗ ਹੋ ਰਹੀ ਹੈ, ਆਪਣੇ ਕੋਲ ਇੱਕ ਬੱਚੀ ਆ ਹੈ ਤੇ ਦੋ ਫਾਰਮ ਤੇ ਆ ਹੁਣ।
ਅੱਛਾ, ਇਹ ਤੁਹਾਡੀ ਆਪਣੀ ਬਰੀਡਿੰਗ ਦੀ ਬੱਚੀ ਹੈ?
ਹਾਂਜੀ, ਆਪਣੀ ਬਰੀਡਿੰਗ ਦੇ ਬੱਚੇ।
ਠੀਕ ਹੈ। ਮਤਲਬ ਇਹਨਾਂ ਦਾ ਦੂਜੇ ਜਿਵੇਂ ਘੋੜੇ ਹੁੰਦੇ ਆ ਉਹਨਾਂ ਦੇ ਮੁਕਾਬਲੇ ਜਿਹੜਾ ਇਹਦਾ temperament ਕਿੱਦਾਂ ਦਾ ਇਹਨਾਂ ਦਾ?
ਹਾਂਜੀ, Temperament ਉਹੀ ਹਰੇਕ ਦਾ ਅੱਡ ਅੱਡ ਹੈ।
ਅੱਛਾ,
ਆਪਣਾ ਮੇਲ ਹੈ ਜਿਵੇਂ, ਉਹ ਥੋੜਾ ਐਗਰੈਸਿਵ ਹੈ, ਤਾਂ ਹੀ ਉਹ ਬੰਨਿਆ ਹੋਇਆ।
ਹਾਂਜੀ,
ਫੀਮੇਲ ਨਾਰਮਲ ਹੈ। ਇਹਨਾਂ ਦਾ ਟੈਂਪਰ ਸ਼ਾਂਤ ਹੈ, ਸ਼ਾਂਤ ਹੈ।
ਓਕੇ, ਇਹ ਨਾਰਮਲ ਨੇ, ਇਹ ਸ਼ਾਂਤ ਨੇ ਪੂਰੀਆਂ।
ਹਾਂਜੀ
ਜਾਂ ਜਿੱਦਾਂ ਉਹ ਲੱਤ ਮਾਰਦੇ ਹਨਾ, ਇਹ ਕੀ ਕਰਦੇ ਆ?
ਹਾਂਜੀ ਹਾਂਜੀ। ਨਹੀਂ, ਲੱਤ ਮਾਰਦੇ ਆ ਵੀ ਮਾਰਦੇ ਆ।
ਇਹ ਵੀ ਲੱਤ ਮਾਰਦੇ ਆ ਜਦੋਂ ਕੋਈ ਬਾਹਰੋਂ ਬੰਦਾ ਆਉਂਦਾ ਜਾਂ ਕੋਲ ਦੀ ਲੰਘਦਾ?
ਹਾਂਜੀ ਹਾਂਜੀ, ਪੂਰੀ ਉਵੇਂ ਹੀ ਮਾਰਦੇ। ਨਹੀਂ, ਐ ਇੰਨਾ ਨਹੀਂ, ਫੀਮੇਲ ਸ਼ਾਂਤ ਹੈ, ਉਹ ਮੇਲ ਕਈ ਵਾਰ ਜਿਵੇਂ ਐਗਰੈਸਿਵ।
ਅੱਛਾ, ਮੇਲ ਕਈ ਵਾਰੀ ਮਾਰਦਾ ਹਨਾ।
ਹਾਂ, ਮੇਲ ਐਗਰੈਸਿਵ।
ਅੱਛਾ, ਇਹਨਾਂ ਦੀ ਡਾਈਟ ਵਗੈਰਾ ਸੇਮ ਹੁੰਦੀ ਆ ਜਾਂ?
ਡਾਈਟ ਸੇਮ ਸੇਮ ਵੱਡੇ ਘੋੜੇ ਵਾਲੀ।
ਡਾਈਟ ਸੇਮ ਆ। ਆਪਾਂ ਇਹਨੂੰ ਕੀ ਦੇ ਰਹੇ ਹੁਣ?
ਆਪਾਂ ਹੁਣ ਆਹ ਮੂੰਗਫਲੀ ਦਾ ਨੀਰਾ ਪਾਇਆ ਹੈ ਜੀ ਤੇ ਆਪਣਾ ਘਾਹ।
ਓਕੇ ਓਕੇ, ਜਿੱਦਾਂ ਉਹਨਾਂ ਨੂੰ ਕਹਿੰਦੇ ਤੂੜੀ ਵਗੈਰਾ ਸਾਣ ਕੇ ਪਾਉਂਦੇ ਆ, ਇਹਨਾਂ ਨੂੰ ਕਿੱਦਾਂ?
ਨਹੀਂ, ਇਹਨਾਂ ਨੂੰ ਨਹੀਂ ਪਾਉਂਦੇ, ਇਹਨਾਂ ਨੂੰ ਆਪਾਂ ਆਹ ਮੂੰਗਫਲੀ ਦਾ ਨੀਰਾ ਪਾਉਂਦੇ।
ਅੱਛਾ, ਤੂੜੀ ਨਹੀਂ ਪਾਉਂਦੇ ਇਹਨਾਂ ਨੂੰ।
ਹਾਂ, ਤੂੜੀ।
ਇਹੀ ਇਹਦੀ ਕੋਸਟਲੀ ਜਿਹੜੀ ਪ੍ਰਾਈਸ ਕਿੰਨੀ ਕੁ ਹੁੰਦੀ ਹੈ ਜੇ ਆਪਾਂ ਬਾਹਰੋਂ ਇੰਪੋਰਟ ਕਰਾਉਂਦੇ ਆ?
ਪ੍ਰਾਈਸ ਦੀ ਹਰੇਕ ਦੀ ਕੁਆਲਿਟੀ ਵਾਈਜ਼ ਵੀ ਡਿਪੈਂਡ ਕਰਦਾ।
ਮਤਲਬ ਇਹਦੇ ਚ ਜ਼ਿਆਦਾ ਕੀ ਦੇਖਿਆ ਜਾਂਦਾ ਵਧੀਆ ਕੁਆਲਿਟੀ ਦੇ ਵਿੱਚ?
ਕੁਆਲਿਟੀ ਹਾਈਟ ਜਿੰਨੀ ਘੱਟ ਰਹੂਗੀ ਉਨੀ ਬੈਟਰ ਹੈ, ਜਿੰਨੀ ਉਨਾ ਵਧੀਆ।
ਅੱਛਾ, ਜਿੰਨੀ ਘੱਟ ਹਾਈਟ ਆ ਓਨਾ ਰੇਟ ਜ਼ਿਆਦਾ।
ਤੇ ਥੋੜਾ ਜਿਹਾ ਕਲਰ ਨਾਲ ਵੀ ਡਿਫਰੈਂਸੀਏਸ਼ਨ ਹੋ ਜਾਂਦੀ ਹੈ ਪ੍ਰਾਈਸ ਦੀ।
ਠੀਕ ਹੈ। ਹਾਂਜੀ, ਅੱਛਾ।
ਜਿਵੇਂ ਆਹ ਜਿਹੜਾ ਕਲਰ ਹੈ ਐਕਸਪੈਂਸਿਵ ਹੈ।
ਹੁਣ ਇਹ ਦਿਖਾਈ ਮਾੜਾ ਥੋੜਾ ਮਨਿੰਦਰ, ਇਹ ਕਲਰ ਦਾ ਕੀ ਪ੍ਰਾਈਸ ਆ? ਜਿਵੇਂ ਆਹ ਕਲਰ ਹੈ,
15 to 17 lakh ਦਾ ਹੋਊਗਾ ਇੱਕ।
ਇੱਥੋਂ ਸਟਾਰਟ ਹੈ।
ਹਾਂਜੀ।
ਉੱਪਰ ਇਹਦਾ ਉਹਦੇ ਚ ਕੀ ਫਰਕ ਜਿਹੜਾ ਜ਼ਿਆਦਾ ਉੱਪਰ ਹੋਊਗਾ ਰੇਟ?
ਆਪਣਾ ਆ ਵਧੀਆ ਪ੍ਰੋਪਰ ਕੁਆਲਿਟੀ ਚਾਹੀਏ ਜੀ।
ਟੌਪ ਕੁਆਲਿਟੀ ਹੈ ਆਪਣੇ ਕੋਲੇ।
ਹਾਂ, ਟੌਪ ਕੁਆਲਿਟੀ, ਹਾਂ, ਟੌਪ ਕੁਆਲਿਟੀ, ਹਾਂਜੀ।
ਠੀਕ ਹੈ। ਇਸ ਤੋਂ ਉੱਪਰ ਵੀ ਹੁੰਦਾ ਹੈ?
ਨਹੀਂ, ਇਸ ਤੋਂ ਉੱਪਰ ਨਹੀਂ, ਫਿਰ ਕਲਰ ਦੇ ਡਿਫਰੈਂਸ਼ੀਏਸ਼ਨ।
ਇਸ ਮਤਲਬ ਟੌਪ ਕੁਆਲਿਟੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਇਹ ਆਪਾਂ ਨੇ ਕਿੰਨੇ ਇੰਪੋਰਟ ਕਰਵਾਇਆ ਜਾਂ ਆਪਣਾ ਘਰ ਦਾ ਹੈ?
ਆ ਇੰਪੋਰਟ ਕਰਵਾਇਆ ਮੇਲ।
ਇਹ ਇੰਪੋਰਟ ਕਰਵਾਇਆ। ਇਹ ਤੇ ਕਿੰਨੇ ਲੱਗੇ?
ਇਹਦਾ ਨਾ ਆ 2017 ਚ ਕਰਵਾਉਂਦਾ ਸੀਗਾ ਤੇ ਉਦੋਂ 15, 16, 17।
ਇਹਦੇ ਕਿੰਨੇ ਲੱਖ ਲੱਗਿਆ? ਅੱਛਾ ਜੀ, ਓਕੇ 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 ਓਕੇ।
ਹਾਂਜੀ, ਪਾਪਾ ਦੇ ਫਰੈਂਡ ਨੇ ਕਰਵਾਏ ਸੀਗੇ। ਹਾਂਜੀ।
ਇਹਨਾਂ ਦਾ ਹੋਰ ਰੱਖ ਰਖਾਵਾ ਕੀ ਕਰਨਾ ਪੈਂਦਾ, ਜਿੱਦਾਂ ਇਹਨਾਂ ਦਾ ਕੋਟ ਵਗੈਰਾ ਸਾਫ਼ ਕਰਨਾ ਕਿੱਦਾਂ?
ਹਾਂਜੀ, ਤਾਂ ਡੇਲੀ ਇਹਦਾ ਬਰਸ਼ਿੰਗ ਹੋਣੀ ਹੈ, ਇੱਕ ਵਾਰ ਇੱਕ ਵਾਰ ਪੱਕਾ ਹੀ ਹੈ।
ਬਰਸ਼ਿੰਗ ਹੁੰਦੀ ਹੈ, ਪੱਕਾ ਹੀ ਹੈ।
ਜਿਵੇਂ ਹੁਣ ਸਰਦੀਆਂ 'ਚ ਇਹਨਾਂ ਦਾ ਕੋਟ ਆ ਗਿਆ ਦੁਬਾਰਾ ਨਵਾਂ ਆ, ਜਿਵੇਂ ਹੁਣ ਫਰ ਇਹਨਾਂ ਦਾ ਵੱਡਾ ਹੋਇਆ ਹੋਇਆ ਨਾ, ਤੇ ਗਰਮੀ 'ਚ ਸ਼ੈੱਡ ਨਹੀਂ ਨਹੀਂ ਨਹੀਂ, ਆਪੇ ਇਹਨਾਂ ਨੇ ਸ਼ੈੱਡ ਕਰ ਲੈਣਾ।
ਓਕੇ। ਅੱਛਾ, ਗਰਮੀ ਦੇ ਵਿੱਚ ਟ੍ਰਿਮ ਕਰ ਦਿੰਦੇ ਇਹਨਾਂ ਨੂੰ? ਅੱਛਾ, ਸ਼ਰੈਡਿੰਗ ਦੇ ਵਿੱਚ ਚੱਲ ਜਾਂਦਾ ਹੈ,
ਸ਼੍ਰੈਡਿੰਗ ਤੇ ਚਲੇ ਜਾਂਦਾ ਤੇ ਸਾਰਾ ਮਤਲਬ ਆ ਜਿਹੜੇ ਲੰਬੇ ਵਾਲ ਆ ਸਾਰੇ ਹਟ ਜਾਂਦੇ।
ਇਹ ਸਾਰੇ ਹਟ ਜਾਂਦੇ ਨੇ।
ਹਾਂਜੀ।
ਠੀਕ ਹੈ। ਇਹਦਾ ਤੇ ਉਹਦੇ ਰੇਟ ਦੇ ਵਿੱਚ ਫਰਕ ਹੈ?
ਨਹੀਂ ਨਹੀਂ, ਸੇਮ।
ਸੇਮ ਰੇਟ ਹੈ।
ਸੇਮ।
ਜਿਹੜਾ ਤੁਸੀਂ ਬੱਚਾ ਮੰਨ ਲਓ ਆਪ ਅੱਗੇ ਬਰੀਡਿੰਗ ਕਰਦੇ ਹੈਗੇ, ਉਹਦੇ ਪ੍ਰਾਈਸ ਦੇ ਵਿੱਚ ਫਰਕ ਹੁੰਦਾ ਕਿ
ਹਾਂਜੀ। ਵੱਧ ਹੀ ਹੈ ਬਲਕਿ ਉਹਦਾ ਤਾਂ, ਕਿਉਂਕਿ ਆਪਣੇ ਹੈ ਨਹੀਂ ਆਹ ਸਿਰਫ ਪੰਜਾਬ 'ਚ ਆਪਣੇ ਕੋਲ ਹੀ ਹੈ, ਇੱਕ ਸੁਖਵੀਰ ਅੰਕਲ ਦਾ।
ਉਹਦਾ ਪ੍ਰਾਈਸ ਵੱਧ? ਓਕੇ। ਕਿੰਨੇ ਜਾਨਵਰ ਆਪਣੇ ਕੋਲ ਇਹ?
ਆਹ ਸੱਤ ਹੈ, ਤਿੰਨ ਘਰੇ ਹੋਰ ਹੈਗੇ ਆ, ਇਹਨਾਂ ਦੇ ਬੱਚੇ ਹੈਗੇ।
ਓਕੇ, ਅੱਜ ਫਿਰ ਤਿੰਨ ਹੀ ਲੈ ਕੇ ਆਏ ਹੋ।
ਅੱਜ ਤਿੰਨ ਹੀ ਲਿਆਂਦੇ, ਕੱਲ ਚ ਲਿਆਂਦੇ ਸੀ।
ਹੋਰ ਕੀ ਕੀ ਆਈਟਮਾਂ ਰੱਖੀਆਂ ਨੇ ਆਪਾਂ ਨੇ ਫਾਰਮ ਤੇ?
ਹੋਰ ਮਾਰਵਾੜੀ horse ਹੈ ਜੀ, ਆਪਣਾ ਕੀ ਕਹਿੰਦੇ ਆ, ਮਾਰਵਾੜੀ ਹੈ, ਨੁਕਰੇ ਹੈ ਤੇ ਪੋਨੀ ਹੋ ਗਏ।
ਓਕੇ। ਠੀਕ ਹੈ।
ਬਾਕੀ ਡੌਗਸ ਵੀ ਰੱਖੇ ਹੋਏ ਆ।
ਡੌਗ ਕਿਹੜੇ ਕਿਹੜੇ ਰੱਖੇ ਹੋਏ ਆ, ਦਿਖਾਓਗੇ?
ਡੌਗ ਇੱਕ ਆਪਾਂ ਲਿਆਂਦਾ ਹੋਇਆ ਬਾਹਰ ਬੈਠਾ, ਅੱਲਾ ਬਾਈ ਬੈਠਾ ਬਾਹਰ।
ਆਜੋ ਮਾੜਾ ਉੱਧਰ ਹੀ ਚੱਲ। ਇਹ ਡੌਗ ਜਿਹੜਾ ਤੁਸੀਂ ਆ ਰੱਖਿਆ ਬਾਹਰ ਬੈਠਾ ਹੈ, ਇਹ ਕਿਹੜੀ ਲਾਈਨ ਦਾ, ਕਿਹੜੀ ਬਰੀਡ ਕਿਹੜੀ ਹੈ ਇਹ?
ਹਾਂਜੀ। ਇਹ ਅੱਲਾ ਬਾਈ ਬਰੀਡ ਹੈ ਤੇ ਅੱਲਾ ਬਾਈ, ਹਾਂਜੀ।
ਅੱਲਾ ਬਾਈ। ਕਿੱਥੋਂ ਦੀ ਬਰੀਡ ਹੈ ਇਹ?
ਆ ਰਸ਼ੀਆ ਦੀ ਬਰੀਡ ਹੈ।
ਰਸ਼ੀਅਨ। ਇਹ ਵੀ ਇੰਪੋਰਟ ਹੈ?
ਰਸ਼ੀਆ, ਹਾਂਜੀ। ਇਹਦਾ ਫਾਦਰ ਰਸ਼ੀਆ ਤੋਂ ਇੰਪੋਰਟ ਹੈ ਤੇ ਜਿਹੜੀ ਇਹਦੀ ਦਾਦੀ ਉਹ ਕਜ਼ਾਕਿਸਤਾਨ ਤੋਂ ਇੰਪੋਰਟ ਹੈ।
ਅੱਛਾ, ਇਹ ਤੁਹਾਡੇ ਕੋਲੇ ਹੈ?
ਹਾਂਜੀ, ਆ ਸਾਡੇ।
ਇਹਦੀ ਮਦਰ ਲਾਈਨ ਵੀ ਤੁਹਾਡੇ ਕੋਲੇ?
ਨਹੀਂ ਨਹੀਂ, ਉਹ ਸਾਡੇ ਕੋਲ ਨਹੀਂ ਆ, ਪਾਪਾ ਦੇ ਫਰੈਂਡ ਕੋਲ ਹੈ, ਉਹਨਾਂ ਤੋਂ ਲਿੱਤਾ ਸੀ।
ਓਕੇ, ਅਸੀਂ ਤੁਸੀਂ ਅੱਗੇ ਬੱਚਾ ਇਹ।
ਹਾਂਜੀ, ਬੱਚਾ ਲਿੱਤਾ ਸੀ ਮੇਲ।
ਠੀਕ ਹੈ। ਕਿੰਨੀ ਏਜ ਹੋ ਗਈ ਇਹਦੀ?
ਆ ਹੋ ਗਿਆ 1.5 ਇਅਰਸ।
ਓਕੇ, ਅੱਗੇ ਬਰੀਡਿੰਗ ਚਲਾਈ ਇਹਦੀ?
ਨਹੀਂ, ਬਰੀਡਿੰਗ ਨਹੀਂ ਹਲੇ ਸਟਾਰਟ ਕੀਤੀ ਇਹਦੀ।
ਮਤਲਬ ਕਾਰਨ?
ਆਪਣੇ ਕੋਲ ਆਪਣੇ ਏਰੀਆ 'ਚ ਹੈ ਹੀ ਨਹੀਂ ਕਿਸੇ ਕੋਲ ਫੀਮੇਲ।
ਓਕੇ।
ਆ ਰੇਅਰ ਬਰੀਡ ਹੈ ਕਾਫੀ, ਮਤਲਬ ਟਰਾਈ ਸਿਟੀ।
ਕੀ ਕੋਸਟ ਹੈ ਇਹਦੀ, ਪ੍ਰਾਈਸ ਕਿੰਨੀ ਹੈ ਇਹਦੀ
ਇਹਦੀ ਹੋਊਗੀ 1.5-2 ਲੱਖ।
ਬੱਚੇ ਦੀ?
ਹਾਂਜੀ।
ਤੁਸੀਂ ਪੱਪ ਲਿਆ ਸੀਗਾ ਕਿ?
ਅਰਾਊਂਡ। ਅਸੀਂ ਲਿੱਤਾ ਸੀ, 8 ਮੰਥਸ ਦਾ ਸੀਗਾ।
8 ਮੰਥ।
ਹਾਂਜੀ।
ਉਦੋਂ ਕਿੰਨੇ ਲੱਗੇ?
ਉਨੇ ਹੀ ਲੱਗ ਗਏ ਜਿੰਨੇ ਦੱਸੇ।
ਸੇਮ ਰੇਟ ਹੈ। ਇਹ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ, ਇਹਦੀ ਬਰੀਡਿੰਗ ਚੱਲ ਰਹੀ ਹੈ ਆਪਣੇ ਕੋਲੇ, ਹਨਾ?
ਇਹਨਾਂ ਦੀ ਚੱਲ ਰਹੀ ਹੈ, ਹਾਂਜੀ।
ਇਹਨਾਂ ਦੀ ਬਾਹਰ ਵੀ ਆਪਣੇ ਕੋਲ ਕੋਈ ਆਇਆ ਵੀ ਮੀਟਿੰਗ ਵਾਸਤੇ ਇਦਾਂ ਕਿ ਹੈ ਹੀ ਨਹੀਂ ਆਪਣੇ?
ਹੈ ਹੀ ਨਹੀਂ ਆਪਣੇ ਕੋਲ ਆਹ ਕੁਆਲਿਟੀ 'ਚ ਤਾਂ ਆਪਣੇ ਕੋਲ ਹੀ ਹੈ ਤੇ ਇੱਕ ਸੁਖਵੀਰ ਬਾਦਲ ਕੋਲ ਪੰਜਾਬ 'ਚ।
ਓਕੇ, ਮਤਲਬ ਇਹ ਇਕੱਲੇ ਆਪਣੇ ਕੋਲੇ ਹੈਗੇ।
ਹਾਂਜੀ। ਹਾਂਜੀ, ਇੱਕ ਹੋਰ ਹੈਗੇ ਉਹਨਾਂ ਕੋਲ।
ਠੀਕ ਹੈ। ਤੇ ਇਹਨੂੰ ਕਿਹੜੀ ਲਾਈਨ ਦੇ ਵੈਸੇ ਇਹਦੇ ਬਾਰੇ ਪਤਾ?
ਨਹੀਂ, ਲਾਈਨ ਤਾਂ shetland pony breed ਹੈ ਵੈਸੇ, Shetland pony breed, ਹਾਂਜੀ।
Shetland pony breed. Okay, Shetland pony breed ਹੈ ਤੇ ਇੰਗਲੈਂਡ ਤੋਂ ਇੰਪੋਰਟ ਹੈ।
ਇੰਗਲੈਂਡ ਤੋਂ ਇੰਪੋਰਟ ਸੀ ਆ ਪੇਅਰ, ਦੋਨੋਂ ਇਕੱਠੇ ਹੀ ਆਏ ਸੀ।
ਮਤਲਬ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਕੰਟੈਕਟ ਕਰਨ ਦੀ, ਕਈ ਵਾਰੀ ਇਦਾਂ ਦੀ ਕੁਆਲਿਟੀ ਆ ਜਾਏ ਕਿਸੇ ਕੋਲ, ਹਨਾ, ਮੀਟਿੰਗ ਕਰਵਾ ਦੋਗੇ?
ਹਾਂਜੀ। ਹਾਂਜੀ, ਕਰੋ।
ਕੰਟੈਕਟ ਨੰਬਰ ਦਿਓ।
9872861893।
ਰਿਪੀਟ ਕਰ ਦਿਓ।
9872861893।
ਲੋਕੇਸ਼ਨ ਆਪਣੀ?
ਆਪਣੀ ਜੀ ਵਿਲੇਜ ਬਾਕਰਪੁਰ, ਨੀਅਰ ਏਅਰਪੋਰਟ ਚੌਂਕ, ਮੋਹਾਲੀ।
ਓਕੇ, thank ਯੂ ਰਾਜ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੇ ਮਿਲਾਂਗੇ ਫਿਰ ਕਿਸੇ ਦਿਨ।
ਹਾਂਜੀ, ਠੀਕ ਹੈ, thank you. ਹਾਂਜੀ।